ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਲਾ ਪੰਜਵਾਂ ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਬਚਨ ਅੰਗ ਨੰਬਰ ਛੇ ਸੌ ਗਿਆਰਾਂ ਅਤੇ ਛੇ ਸੌ ਬਾਰਾਂ ਦੇ ਉੱਤੇ ਸੁਭਾਇਮਾਨ ਨੇ। ਸ਼ਬਦ ਨੂੰ ਸੁਰਤਾਲ ਘਰ ਦੂਜੇ ਦੇ ਵਿੱਚ ਗਾਉਣ ਦੀ ਹਦਾਇਤ ਹੈ। ਚੌਪਦੇ ਦਾ ਅਰਥ ਇਹ ਚਾਰ ਪਦਿਆਂ ਵਾਲੇ ਸ਼ਬਦ ਨੇ। ਸ਼ਬਦ ਦੀ ਪ੍ਰਾਰੰਭਤਾ ਤੋਂ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਦਾ ਮੰਗਲਾਚਰਨ ਹੈ ਕਿ ਜਿਹੜਾ ਪਰਮੇਸ਼ਰ ਇੱਕ ਹੈ, ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ। ਜਿਹੜਾ ਪਰਮੇਸ਼ਰ ਅਦੁੱਤੀ ਹੈ ਤੇ ਸਦਾ ਹੀ ਸੱਤ ਰਹਿਣ ਵਾਲਾ ਹੈ, ਉਹ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਜੀ ਨੇ ਇਸ ਪਾਵਨ ਹੁਕਮ ਦੇ ਰਾਹੀਂ ਅੱਜ ਜੋ ਸਾਡੇ ਤੇ ਬਖਸ਼ਿਸ਼ ਕੀਤੀ ਹੈ, ਵੈਸੇ ਇੱਥੇ ਕੁਝ ਸੰਪਰਦਾਇ ਮਹਾਂਪੁਰਸ਼ਾਂ ਦਾ ਉਹਨਾਂ ਦੀ ਮਨੌਤ ਹੈ, ਉਹਨਾਂ ਦਾ ਆਪਣਾ ਮੰਨਣਾ ਹੈ ਜੀ ਕਿ ਇਹ ਜਿਹੜੇ ਬਚਨ ਨੇ, ਗੱਲਬਾਤ ਹੈ, ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਆਪਣੇ ਵੱਡੇ ਭਰਾ ਬਾਬਾ ਮਹਾਦੇਵ ਜੀ ਦੇ ਨਾਲ ਹੁੰਦੀ ਹੈ। ਮਹਾਦੇਵ ਜੀ ਗੁਰੂ ਅਰਜਨ ਦੇਵ ਜੀ ਤੋਂ ਪੁੱਛਦੇ ਨੇ, ਪਰ ਅਸਲ ਵਿੱਚ ਕਿਉਂਕਿ ਸਤਿਗੁਰੂ ਦੀ ਬਾਣੀ ਜੁਗੋ ਜੁਗ ਅਟਲ ਹੈ ਨਾ, ਇਹ ਸਤਿਗੁਰੂ ਦੀ ਬਾਣੀ ਅੱਜ ਵੀ ਉਸੇ ਤਰ੍ਹਾਂ ਹੈ, ਇਹ ਸਰਬ ਵਿਆਪੀ ਹੈ। ਇੱਥੇ ਇੱਕ ਜੁੜਿਆ ਹੋਇਆ ਜਿਹੜਾ ਹੈ ਉਹਦੇ ਕੋਲ ਆਇਆ ਜਿਹਦੇ ਅੰਦਰ ਜੁੜਨ ਦੀ ਇੱਛਾ ਹੈ। ਇੱਕ ਜਗਿਆਸੂ ਜੁੜੇ ਹੋਏ ਗੁਰਸਿੱਖ ਦੇ ਕੋਲ ਆਇਆ ਹੈ ਤੇ ਸਤਿਗੁਰੂ ਜੀ ਆਪ ਵੀ ਗੁਰਸਿੱਖ ਹੋ ਕੇ, ਆਪ ਹੀ ਗੁਰੂ ਹੋ ਕੇ ਤੇ ਫਿਰ ਆਪ ਹੀ ਜਗਿਆਸੂ ਬਣ ਕੇ ਸਾਨੂੰ ਸਾਰਾ ਕੁਝ ਸਮਝਾਉਂਦੇ ਨੇ ਕਿ ਜਿਹਦੇ ਅੰਦਰ ਮਿਲਣ ਦੀ ਇੱਕ ਚਾਹਤ ਹੈ, ਉਹ ਅਰਦਾਸ ਬੇਨਤੀ ਕਰਕੇ ਕਹਿੰਦਾ, ਏਕ ਪਿਤਾ ਏਕਸ ਕੇ ਹਮ ਬਾਰਕ। ਔਰ ਫਿਰ ਬੇਨਤੀ ਕਰਦੇ ਕਿ ਜਿਹੜੇ ਸੰਪਰਦਾਇ ਮਹਾਂਪੁਰਖਾਂ ਨੂੰ ਉਠਾਣਕਾ ਦਿੱਤੀ ਕਿ ਬਾਬਾ ਮਹਾਦੇਵ ਜੀ ਕਹਿੰਦੇ ਨੇ, ਪਰ ਇੱਥੇ ਏਕ ਪਿਤਾ ਉਹਨੂੰ ਕਿਹਾ ਗਿਆ ਹੈ ਜੀ ਜਿਹਨੂੰ ਆਪਾਂ ਰੋਜ਼ ਹੀ ਪੜ੍ਹਨੇ, ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਜਿਹੜਾ ਸਾਰਿਆਂ ਦੇ ਇੱਕੋ ਹੀ ਹੈ। ਸਾਡਾ ਪਿਤਾ ਵੀ ਇੱਕ ਹੈ, ਅਸੀਂ ਬੱਚੇ ਵੀ ਉਹਦੇ ਸਾਰੇ ਆ। ਤੇ ਫਿਰ ਅਗਲੀ ਬੇਨਤੀ ਕੀਤੀ, ਤੂੰ ਮੇਰਾ ਗੁਰ ਹਾਈ, ਕਿ ਤੂੰ ਮੇਰਾ ਗੁਰ ਭਾਈ ਵੀ ਹੈ। ਤੇ ਫਿਰ ਕਰੀਏ ਕੀ ਜੀ? ਅੱਗੇ ਕਹਿੰਦੇ ਨੇ, ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਤੂੰ ਮੇਰਾ ਮਿੱਤਰ ਵੀ ਹੈ, ਭਰਾ ਵੀ ਹੈ, ਇੱਕ ਪਿਤਾ ਇੱਕ ਦੇ ਅਸੀਂ ਬੱਚੇ ਆ। ਤੇ ਕਹਿੰਦੇ ਜੀਉ ਹਮਾਰਾ ਬਲ ਬਲ ਜਾਸੀ, ਮਿੱਤਰਾ ਮੇਰੀ ਜਿੰਦ ਮੇਰਾ ਜੀਉ ਤੇਰੇ ਤੋਂ ਬਲਿਹਾਰ ਜਾਂਦਾ ਹੈ। ਤੇ ਪੁੱਛਿਆ ਕਾਹਦੇ ਲਈ? ਹਰ ਦਰਸ਼ਨ ਦੇਹੋ ਦਿਖਾਈ, ਉਸ ਹਰੇ ਪਰਮਾਤਮਾ ਦੇ ਦਰਸ਼ਨ ਕਰਾ ਦਿਓ ਜਿੰਦੇ ਤੁਸੀਂ ਕੀਤੇ ਹੋਏ ਨੇ, ਉਹਦੇ ਦਰਸ਼ਨ ਕਰਾਓ। ਜਿੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਪਾਵਨ ਬਚਨ ਕਹੇ ਨੇ ਕਿ ਦੇਖੋ ਭਗਤ ਤਰਲੋਚਨ ਜੀ ਜਿੰਦੇ ਅੰਦਰ ਦਰਸ਼ਨਾਂ ਦੀ ਇੱਕ ਪਿਆਸ ਹੈ, ਉਹ ਜੁੜੇ ਹੋਏ ਆਪਣੇ ਮਿੱਤਰ ਨਾਮਦੇਵ ਦੇ ਕੋਲ ਜਾਂਦੇ ਨੇ ਤੇ ਅਸਲ ਵਿੱਚ ਜਾਂਦੇ ਨਹੀਂ। ਰੋਜ਼ ਦਾ ਉਹਨਾਂ ਦਾ ਸੁਭਾਅ ਸੀ ਕਿ ਨਾਮਦੇਵ ਜੀ ਦੇ ਦਰਵਾਜ਼ੇ ਦੇ ਅੱਗੇ ਜਾ ਕੇ ਖਲੋ ਜਾਣਾ। ਜਦੋਂ ਤੱਕ ਨਾਮਦੇਵ ਜੀ ਅੰਦਰੋਂ ਕਿਤੇ ਬਾਹਰ ਅੰਦਰ ਆਉਂਦਿਆਂ ਹੋਇਆਂ ਨਜ਼ਰ ਨਾ ਆਉਣ, ਦਰਸ਼ਨ ਨਾ ਹੋਣ, ਤੇ ਤਰਲੋਚਨ ਜੀ ਨੇ ਖੜ੍ਹੇ ਹੀ ਰਹਿਣਾ ਜੀ। ਔਰ ਇੱਕ ਦਿਨ ਨਾਮਦੇਵ ਨੇ ਪੁੱਛ ਲਿਆ ਕਿ ਤਰਲੋਚਨਾ, ਤੂੰ ਰੋਜ਼ ਗਲੀ ਦੇ ਵਿੱਚ ਦਰਵਾਜ਼ੇ ਦੇ ਸਾਹਮਣੇ ਆ ਕੇ ਖਲੋ ਜਾਂਦਾ ਹੈ, ਵੀ ਤੈਨੂੰ ਕੋਈ ਕੰਮ ਕਰ ਨਹੀਂ? ਔਰ ਤਰਲੋਚਨ ਨੇ ਹੱਥ ਜੋੜ ਕੇ ਕਹਿ ਦਿੱਤਾ ਕਿ ਤੂੰ ਤੇ ਮੇਰਾ ਮਿੱਤਰ ਹੈ ਨਾ, ਕਿ ਪਤਾ ਨਹੀਂ ਕੀ ਮਿਲਦਾ ਇੱਥੋਂ ਆ ਕੇ, ਇੰਨਾ ਪਤਾ ਜਿੱਦਣ ਮੈਂ ਤੇਰੇ ਦਰਸ਼ਨ ਕਰ ਲਵਾਂ, ਤੈਨੂੰ ਵੇਖ ਲਵਾਂ ਨਾ, ਤੇ ਸਾਰਾ ਦਿਨ ਬੜਾ ਸੌਖਾ ਨਿਕਲਦਾ ਹੈ। ਔਰ ਫਿਰ ਨਾਮਦੇਵ ਜੀ ਕਹਿੰਦੇ ਇਕੱਲਾ ਵੇਖ ਕੇ ਨਾ ਜਾਇਆ ਕਰ। ਜਿਵੇਂ ਅਸੀਂ ਚਲੇ ਜਾਣੇ ਨਾ, ਦਰਸ਼ਨ ਹੋ ਗਏ, ਮੱਥਾ ਟੇਕਿਆ ਤੇ ਦਰਸ਼ਨ ਹੋ ਗਏ। ਭਗਤ ਨਾਮਦੇਵ ਜੀ ਕਹਿੰਦੇ ਜੇ ਮਿੱਤਰ ਹੈ ਤੇ ਫਿਰ ਇਕੱਲਾ ਵੇਖ ਕੇ ਨਾ ਜਾਇਆ ਕਰ, ਦਰਸ਼ਨ ਕਰਕੇ ਨਾ ਜਾਇਆ ਕਰ। ਉਰੇ ਨੂੰ ਗੁਰੂ ਸਾਹਿਬ ਨੂੰ ਦੇਖੋ ਪਾਵਨ ਬਚਨ ਬਾਣੀ ਦੇ ਵਿੱਚ ਵੀ ਕਹੇ ਨੇ, ਸਤਿਗੁਰੂ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਪਰ ਨਾਲ ਕਹਿ ਦਿੱਤਾ ਡਿੱਠੇ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਨਾਮਦੇਵ ਜੀ ਕਹਿੰਦੇ ਨੇ ਫਿਰ ਉਹਦੀਆਂ ਕੋਈ ਗੱਲਾਂ ਬਾਤਾਂ ਵੀ ਆ ਕੇ ਸੁਣ ਲਿਆ ਕਰ, ਕੁਝ ਸੁਣਾਇਆ ਕਰ, ਕੁਝ ਸੁਣਿਆ ਕਰ। ਹੁਣ ਇਹ ਅੰਦਰ ਦਰਸ਼ਨਾਂ ਦੀ ਪਿਆਸ ਨਾਲ ਭਗਤ ਤਰਲੋਚਨ ਜੀ ਨੇ ਇੱਕ ਦਿਨ ਕਹਿ ਦਿੱਤਾ ਕਿ ਜਿਹੜੇ ਰੱਬ ਦੀਆਂ ਗੱਲਾਂ ਰੋਜ਼ ਕਰਨਾ ਹੈ ਕਿ ਨਾਮਦੇਵ ਤੂੰ ਤੇ ਮੇਰਾ ਮਿੱਤਰ ਹੈ ਨਾ, ਉਸ ਰੱਬ ਨੂੰ ਕਦੇ ਮਿਲਾ ਵੀ ਦੇ, ਤੂੰ ਤੇ ਮਿਲਿਆ ਹੋਇਆ ਨਾ। ਔਰ ਇਹ ਭਗਤ ਨਾਮਦੇਵ ਜੀ ਨੇ ਆਪਣੀ ਬਾਣੀ ਦੇ ਵਿੱਚ ਪਾਵਨ ਬਚਨ ਵੀ ਕਹੇ ਨੇ ਜੀ ਕਿ ਜਦੋਂ ਨਾਮਦੇਵ ਜੀ ਕਹਿੰਦਾ ਰੱਬਾ ਜੇ ਮੈਨੂੰ ਮਿਲਿਆ ਤੈਨੂੰ ਵੀ ਆ ਕੇ ਮਿਲ ਜਾਗਾ, ਇਹ ਮੇਰਾ ਮਿੱਤਰ ਹੈ। ਪਰ ਇੱਕ ਅੰਦਰੋਂ ਆਵਾਜ਼ ਆਈ ਕਿ ਰੱਬ ਪਰਮੇਸ਼ਰ ਕਹਿੰਦਾ ਨਾਮਦੇਵ ਰੱਬ ਕੋਈ ਸਿਫਾਰਸ਼ਾਂ ਨਾਲ ਥੋੜ੍ਹੀ ਮਿਲਦਾ ਹੁੰਦਾ, ਜਿਹੜਾ ਰੱਬ ਹੈ ਉਹ ਕੋਈ ਭੇਟਾਂ ਜਾਂ ਕੋਈ ਦਾਨ ਜਾਂ ਕੋਈ ਪੂਜਾ ਜਾਂ ਭੇਟਾ ਲੈ ਕੇ ਥੋੜ੍ਹੀ ਮਿਲਦਾ ਹੈ, ਉਹ ਤੇ ਮਿਲਦਾ ਹੀ ਭਾਵਨਾ ਕਰਕੇ। ਔਰ ਭਗਤ ਜੀ ਕਹਿੰਦੇ ਨੇ ਜਦੋਂ ਮੈਂ ਇਵੇਂ ਦੀ ਗੱਲ ਕਹੀ ਨਾ, ਜੇ ਮੈਨੂੰ ਮਿਲਿਆ ਤਾਂ ਮੇਰੇ ਮਿੱਤਰ ਨੂੰ ਵੀ ਆ ਕੇ ਮਿਲ। ਤੇ ਰੱਬ ਪਰਮੇਸ਼ਰ ਮੇਰੇ ਵੱਲ ਵੇਖ ਕੇ ਹੱਸਦਾ ਹੀ ਬੜਾ ਸੀ ਕਿ ਭੋਲਾ ਭਗਤ ਨੂੰ ਪਤਾ ਹੀ ਨਹੀਂ, ਨਾਮੇ ਦੇਖ ਨਾਰਾਇਣ ਹੱਸੈ।
ਪਰ ਨਾਮਦੇਵ ਨੇ ਦੇਖੋ ਉੱਥੇ ਜੁਗਤ ਦੱਸੀ, ਔਰ ਇਹ ਜੁਗਤ ਅੱਜ ਇੱਕ ਜਿਹਦੇ ਅੰਦਰ ਮਿਲਣ ਦੀ ਜਗਿਆਸਾ ਹੈ ਨਾ, ਉਹ ਅਰਦਾਸ ਬੇਨਤੀ ਕਰਦਾ। ਵੈਸੇ ਅਰਦਾਸ ਸਾਡੀ ਰੋਜ਼ ਹੀ ਹੁੰਦੀ ਹੈ ਜੀ, ਇਹ ਗੱਲ ਵੱਖਰੀ ਕਿ ਅਸੀਂ ਪੜ੍ਹ ਕੇ ਚਲੇ ਜਾਂਦੇ ਹਾਂ, ਪਰ ਅਰਦਾਸ ਵਿੱਚ ਧਿਆਨ ਕਿਸੇ ਵਿਰਲੇ ਦੇ ਹੁੰਦਾ ਜੀ। ਸਾਡੀ ਅਰਦਾਸ ਜਦੋਂ ਸੰਪੂਰਨ ਹੁੰਦੀ ਹੈ, ਆਪਾਂ ਸਾਰੇ ਕਹਿੰਦੇ ਹਾਂ ਨਾ ਜੀ ਕਿ ਸੇ ਪਿਆਰੇ ਮੇਲ ਕਿਹੜੇ ਜੀ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤੇ ਆਵੇ। ਤੇਰੇ ਦਰਸ਼ਨ ਹੋਣ ਪਹਿਲੋਂ ਨਾਮ ਚਿੱਤੇ ਆਏਗਾ ਤਾਂ ਹੀ ਹੈ ਨਾ ਜੀ। ਉਹਨਾਂ ਦੇ ਮੇਲ ਕਰਾ ਜਿਨ੍ਹਾਂ ਨੂੰ ਮਿਲਦਿਆਂ ਨਾਲ ਤੇਰਾ ਨਾਮ ਚੇਤੇ ਆ ਜਾਏ। ਔਰ ਸਤਿਗੁਰੂ ਜੀ ਨੇ ਪਾਵਨ ਬਚਨ ਦੇਖੋ ਬਾਣੀ ਦੇ ਵਿੱਚ ਫਿਰ ਕਹੇ ਕਿ ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਵੀ ਹੋਏ ਜਿਹੜਾ ਹਰੀ ਪਰਮਾਤਮਾ ਨਾਲ ਜੋੜ ਦੇ। ਤੇ ਜਿੱਥੇ ਕੋਈ ਸ਼ਬਦ ਆ ਜਾਂਦਾ ਹੈ ਉੱਥੇ ਮੈਂ ਮੇਰੀ ਮਿਟ ਜਾਂਦੀ ਹੈ ਜੀ, ਕਿ ਮੇਰੇ ਬਾਬਾ ਜੀ ਜਾਂ ਤੇਰੇ ਬਾਬਾ ਜੀ, ਵੱਡੇ ਬਾਬਾ ਜੀ, ਛੋਟੇ ਬਾਬਾ ਜੀ, ਕੋਈ ਵੀ ਹੋਵੇ ਜਿਹੜਾ ਮਿਲਿਆ ਹੋਵੇ, ਜਿਹਨੂੰ ਜੁਗਤ ਹੈ, ਉਹ ਕੋਈ ਵੀ ਮਿਲਾ ਦੇ। ਤੇ ਉੱਥੇ ਗੁਰੂ ਸਾਹਿਬ ਜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਕੋਈ ਜਨ ਹਰ ਸਿਉ ਦੇਵੈ ਜੋਰ, ਤੇ ਜੇ ਕੋਈ ਜੋੜ ਦੇਵੇ ਤੇ ਕਰੀਏ ਕੀ ਜੀ? ਕਹਿੰਦੇ ਚਰਨ ਗਹੂੰ, ਉਹਦੇ ਮੈਂ ਚਰਨ ਘੁੱਟ ਕੇ ਫੜਦਾ, ਬਕੂੰ ਸ਼ੁਭ ਰਸਨਾ, ਤੇ ਬਕੂੰ ਦਾ ਅਰਥ ਬੋਲਣਾ, ਆਪਣੀ ਰਸਨਾ ਜ਼ਬਾਨ ਦੇ ਨਾਲ ਸ਼ੁਭ ਬੋਲ ਕੇ ਉਹਦਾ ਧੰਨਵਾਦ ਕਰਾਂ। ਚਰਨ ਗਹੂੰ ਬਕੂੰ ਸ਼ੁਭ ਰਸਨਾ, ਤੇ ਇੰਨਾ ਹੀ ਨਹੀਂ ਦੀਜੈ ਪ੍ਰਾਣ ਅਕੂਰ, ਆਪਣੀ ਜਾਨ ਵੀ ਜਿਹੜੀ ਭੇਟਾ ਦੇ ਵਜੋਂ ਦੇ ਦਿਆਂ। ਔਰ ਐਵੇਂ ਦਾ ਕੋਈ ਗੁਰਸਿੱਖ ਹੋਵੇ, ਗੁਰੂ ਸਾਹਿਬ ਜੀ ਤੇ ਪਾਵਨ ਬਚਨ ਕਹਿੰਦੇ ਨੇ, ਜੋ ਦਿਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗਾ ਪਾਏ ਜਿਉ, ਮੈਂ ਝੁਕ ਝੁਕ ਉਹਨਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਾਂ। ਦੇਖੋ ਸਤਿਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਜਪਣ ਵਾਲਿਆਂ ਲਈ ਕਈ ਵਰਤੇ ਨੇ, ਔਰ ਜਦੋਂ ਕਦੇ ਧਿਆਨ ਦੇ ਨਾਲ ਪੜ੍ਹੀਏ ਨਾ, ਅਸਲ ਵਿੱਚ ਇਹ ਸਾਰੇ ਸ਼ਬਦ ਨੇ ਹੈ ਸਾਡੇ ਲਈ ਕਿ ਜੇ ਕੋਈ ਧਿਆਨ ਦੇ ਨਾਲ ਸੁਣਦਾ ਉਹਨੂੰ ਭਗਤ ਕਹਿ ਦਿੱਤਾ, ਕਿ ਕੋਈ ਕਰਕੇ ਸੁਣਾਉਂਦਾ ਉਹਨੂੰ ਸੰਤ ਕਹਿ ਦਿੱਤਾ, ਤੇ ਜੇ ਸੁਣ ਕੇ ਸੁਣਾ ਕੇ ਉਹਨੂੰ ਕੋਈ ਥੋੜ੍ਹਾ ਬਹੁਤਾ ਕਮਾ ਲਵੇ ਤੇ ਉਹਨੂੰ ਸਾਧ ਕਹਿ ਦਿੱਤਾ। ਸਤਿਗੁਰੂ ਜੀ ਨੇ ਦੇਖੋ ਪਾਵਨ ਬਚਨ ਕਹੇ ਨੇ, ਇਹ ਸ਼ਬਦ ਵਰਤੇ ਨੇ ਭਗਤ, ਸੰਤ, ਸਾਧ, ਗੁਰਮੁਖ, ਗੁਰਸਿੱਖ, ਇਹ ਸਾਰੇ ਸ਼ਬਦ ਜਿਹੜੇ ਨੇ ਬੜੇ ਸਤਿਕਾਰਤ ਨੇ। ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਾਵਨ ਬਚਨ ਕਹੇ ਨੇ, ਇਹਨਾਂ ਸਾਰਿਆਂ ਤੋਂ ਸਾਰਿਆਂ ਦਾ ਸਤਿਕਾਰ ਹੈ ਜੀ, ਸਾਰੇ ਧੰਨਤਾਂ ਦੇ ਯੋਗ ਨੇ, ਪਰ ਸਾਰਿਆਂ ਤੋਂ ਵੱਧ ਸਤਿਕਾਰ ਕੀਤਾ ਜਿਹੜਾ ਆਪਣੇ ਆਪ ਨੂੰ ਗੁਰਸਿੱਖ ਬਣਾ ਲਵੇ, ਗੁਰੂ ਦਾ ਸਿੱਖ ਜਿਹੜਾ ਬਣ ਜਾਏ ਜੀ। ਕਿਉਂਕਿ ਪਹਿਰਾਵੇ ਕਰਕੇ ਤਾਂ ਅਸੀਂ ਸਾਰੇ ਆਪਣੇ ਆਪ ਨੂੰ ਸਿੱਖ ਕਹੀ ਜਾਂਦੇ ਹਾਂ ਨਾ, ਪਰ ਸਿੱਖ ਅਸਲ ਵਿੱਚ ਹੈ ਕਿਹੜਾ, ਜਿਹਨੂੰ ਗੁਰੂ ਸਾਹਿਬ ਜੀ ਤੇ ਇੱਥੋਂ ਤੱਕ ਪਾਵਨ ਬਚਨ ਕਹਿੰਦੇ ਨੇ, ਇੰਨਾ ਸਤਿਕਾਰ ਦਿੰਦੇ ਨੇ ਕਿ ਹੋਵੇ ਗੁਰੂ ਦਾ ਸਿੱਖ ਤੇ ਉਹਨੂੰ ਕਹਿੰਦੇ ਨੇ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ। ਦੇਖੋ, ਇਹ ਪਾਵਨ ਪਦਾ ਹੈ ਜਿੱਥੇ ਸਤਿਗੁਰੂ ਕਹਿੰਦੇ ਨੇ ਧੰਨ ਧੰਨ ਭਾਗ ਤਿੰਨਾਂ ਭਗਤ ਜਨਾ। ਭਗਤ ਕਿਹਨਾਂ ਨੂੰ ਕਿਹਾ ਜੀ? ਕਹਿੰਦੇ ਜੋ ਹਰ ਨਾਮਾ ਹਰ ਮੁਖ ਕਹਤੇ ਆ, ਜਿਹੜੇ ਮੂੰਹ ਤੋਂ ਕਹਿੰਦੇ ਨੇ, ਜਪਦੇ ਨੇ ਜੀ। ਔਰ ਇਹ ਜੇ ਸ਼ਬਦ ਭਗਤ ਸ਼ਬਦ ਵਰਤਿਆ ਜਾਏ ਤੇ ਮੇਰੇ ਖਿਆਲ ਕਾਰ ਸੇਵਾ ਵਾਲੇ ਹੁਣ ਤੇ ਹੁਣ ਤੇ ਸਮਾਂ ਬਦਲ ਗਿਆ ਨਾ ਜੀ। ਪੱਚੀ ਤੀਹ ਸਾਲ ਪਹਿਲੋਂ ਉਹਨਾਂ ਦੇ ਨਾਲ ਵਾਹ ਪਿਆ ਤੇ ਇਹ ਕਿਤੇ ਕਿਤੇ ਅੱਜ ਵੀ ਚੱਲਦਾ ਜੀ। ਨਹੀਂ ਪੜ੍ਹੇ ਲਿਖੇ, ਨਹੀਂ ਬਹੁਤਾ ਪਤਾ, ਪਰ ਇੰਨਾ ਪਤਾ ਅੰਮ੍ਰਿਤ ਵੇਲੇ ਉੱਠਣਾ ਹੈ, ਆਪ ਜਪਣਾ ਤੇ ਜਿੰਨੀ ਸੰਗਤ ਉਹਨੂੰ ਸਾਰਿਆਂ ਨੂੰ ਜਪਾਉਣਾ ਹੈ। ਆਪ ਜਪੈ ਅਵਰਾ ਨਾਮ ਜਪਾਵੇ, ਜਪਣ ਵਾਲੇ ਨੂੰ ਸ਼ਬਦ ਜਿਹੜੇ ਜਪਦੇ ਨੇ ਉਹਨਾਂ ਨੂੰ ਭਗਤ ਕਹਿ ਦਿੱਤਾ ਜੀ। ਕਹਿੰਦੇ ਧੰਨ ਧੰਨ ਭਾਗ ਤਿਨਾ ਭਗਤ ਜਨਾ ਜੋ ਹਰਿ ਨਾਮਾ ਹਰ ਮੁਖ ਕਹਤੇ ਆ। ਧੰਨ ਧੰਨ ਭਾਗ ਤਿਨਾ ਸੰਤ ਜਨਾ। ਸੰਤ ਕਿਹਨਾਂ ਨੂੰ ਕਿਹਾ? ਕਹਿੰਦੇ ਜੋ ਹਰ ਜਸ ਸਰਵਣੀ ਸੁਣਤੇ ਆ, ਜਿਨ੍ਹਾਂ ਨੇ ਧਿਆਨ ਦੇ ਨਾਲ ਸੁਣਿਆ ਉਹਨਾਂ ਨੂੰ ਸੰਤ ਕਹਿ ਦਿੱਤਾ। ਔਰ ਇਹ ਕਿਸੇ ਪਹਿਰਾਵੇ ਦਾ ਨਾਂ ਨਹੀਂ ਜੀ। ਫਿਰ ਕਹਿੰਦੇ ਨੇ ਧੰਨ ਧੰਨ ਭਾਗ ਤਿਨਾ ਸਾਧ ਜਨਾ, ਤੇ ਸਾਧ ਬਣਦੇ ਉਹਨੇ ਜਿਨ੍ਹਾਂ ਨੇ ਮਨ ਨੂੰ ਸਾਧਿਆ ਹੋਵੇ। ਤੇ ਸਾਧ ਕਿਹਨਾਂ ਨੂੰ ਕਿਹਾ? ਕਹਿੰਦੇ ਹਰ ਕੀਰਤਨ ਗਾਏ ਗੁਣੀ ਜਨ ਬਣਤੇ ਆ। ਤੇ ਕੀਰਤਨ ਜਿਹੜਾ ਹੈ ਇਹ ਬੜੀ ਵੱਡੀ ਇੱਕ ਦਾਤ ਹੈ ਜੀ। ਇਹ ਸਾਧਨਾ ਤੋਂ ਬਿਨਾਂ ਇਹਦੀ ਪ੍ਰਾਪਤੀ ਵੀ ਨਹੀਂ ਹੁੰਦੀ। ਬੜੀ ਬੜੀ ਸਾਧਨਾ, ਬੜੀ ਇਹਦੀ ਰਿਆਜ਼ ਕਰਨਾ ਪੈਂਦਾ ਹੈ। ਜਿਨ੍ਹਾਂ ਨੇ ਸਾਧ ਲਿਆ, ਜਿਨ੍ਹਾਂ ਨੇ ਕੀਰਤਨ ਕਰਕੇ ਸੁਣਾਇਆ, ਉਹਨਾਂ ਨੂੰ ਸਾਧ ਕਹਿ ਦਿੱਤਾ। ਫਿਰ ਕਹਿੰਦੇ ਧੰਨ ਧੰਨ ਭਾਗ ਤਿੰਨਾਂ ਗੁਰਮੁਖਾਂ ਜੋ ਗੁਰ ਸਿੱਖ ਲੈ ਮਨ ਜਿਨਤਿਆ। ਉਹਨਾਂ ਨੂੰ ਗੁਰਮੁਖ ਕਿਹਾ ਜੀ ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਨੂੰ ਲੈ ਕੇ ਮਨ ਨੂੰ ਜਿੱਤ ਲਿਆ, ਉਹਨਾਂ ਦੇ ਭਾਗ ਵੀ ਵੱਡੇ ਨੇ। ਪਰ ਅਖੀਰ ਤੇ ਕਹਿੰਦੇ ਨੇ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ। ਕਿਹੜੇ ਸਿੱਖਾਂ ਦੇ ਜੀ? ਜੋ ਗੁਰ ਚਰਨੀ ਸਿੱਖ ਪੜਤਿਆ, ਜਿਹੜੇ ਗੁਰੂ ਦੇ ਚਰਨ ਵਿੱਚ ਪੈ ਗਏ, ਗੁਰੂ ਦੀ ਸ਼ਰਨ ਵਿੱਚ ਆ ਗਏ। ਤੇ ਦੇਖੋ ਉਹ ਗੁਰੂ ਦੇ ਸ਼ਰਨ ਵਿੱਚ ਆਉਣ ਵਾਲੇ ਗੁਰੂ ਕੇ ਸਿੱਖ, ਜਦੋਂ ਤੇ ਇਤਿਹਾ- ਇਤਿਹਾਸ ਪੜ੍ਹੀਏ ਨਾ, ਭਾਈ ਦਇਆ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਭਾਈ ਮਣੀ ਸਿੰਘ ਜੀ, ਬੜੇ ਨੇ ਜਿਹੜੇ ਗੁਰੂ ਦੇ ਸ਼ਰਨ ਵਿੱਚ ਪਏ। ਭਾਈ ਦੀਪ ਸਿੰਘ, ਬਾਬਾ ਦੀਪ ਸਿੰਘ ਤੇ ਭਾਈ ਮਣੀ ਸਿੰਘ ਜੀ। ਦਮਦਮਾ ਸਾਹਿਬ ਦੀ ਧਰਤੀ ਤੇ ਜਦੋਂ ਗੁਰੂ ਸਾਹਿਬ ਜੀ ਨੇ ਆਪ ਆਪਣੀ ਜ਼ਬਾਨੀ ਕੰਠ ਬੋਲ ਕੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਕੱਢੀ, ਲਿਖਾਈ ਨਹੀਂ, ਨੌਵੇਂ ਪਾਤਸ਼ਾਹ ਜੀ ਦੀ ਬਾਣੀ ਵਿੱਚ ਦਰਜ ਕਰਾਈ। ਸੰਪੂਰਨਤਾ ਤੋਂ ਬਾਅਦ ਜਦੋਂ ਸਤਿਗੁਰੂ ਜੀ ਚੱਲੇ ਨੰਦੇੜ ਨੂੰ, ਬਾਬਾ ਦੀਪ ਸਿੰਘ ਜੀ ਤੇ ਭਾਈ ਮਣੀ ਸਿੰਘ ਜੀ ਹੱਥ ਜੋੜ ਕੇ ਖੜੋ ਗਏ ਜੀ ਕਿ ਸਾਡੇ ਵਾਸਤੇ ਕੋਈ ਉਪਦੇਸ਼, ਅਸੀਂ ਵੀ ਨਾਲ ਚੱਲੀਏ। ਔਰ ਸਤਿਗੁਰੂ ਜੀ ਨੇ ਡਿਊਟੀ ਲਾ ਦਿੱਤੀ ਸੀ, ਤੁਸੀਂ ਇੱਥੇ ਰਹਿ ਕੇ ਗੁਰਬਾਣੀ ਪੜ੍ਹਨੀ ਤੇ ਪੜ੍ਹਾਉਣੀ ਹੈ।
ਸਤਿਗੁਰੂ ਜੀ ਨੇ ਖੁਸ਼ ਹੋ ਕੇ ਕਿਹਾ ਕਿ ਕੁਛ ਮੰਗ ਲਓ। ਔਰ ਜਿਨ੍ਹਾਂ ਨੇ ਪੜ੍ਹਿਆ ਸੀ ਕਿ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਉਹਨਾਂ ਨੇ ਇੱਕੋ ਹੀ ਦਾਤ ਮੰਗੀ ਜੀ ਕਿ ਸਤਿਗੁਰੂ ਜੀ ਕਿਰਪਾ ਕਰਿਓ, ਸਾਡੀ ਜਿਹੜੀ ਸਿੱਖੀ ਹੈ ਨਾ, ਇਹ ਅੰਤਲੇ ਸਵਾਸਾਂ ਤੱਕ ਨਿਭ ਜਾਏ, ਕੇਸਾਂ ਤੇ ਸਵਾਸਾਂ ਨਾਲ ਨਿਭੇ। ਔਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੂੰ ਉੱਥੇ ਫਿਰ ਬਚਨ ਵੀ ਕਹੇ ਸਨ ਕਿ ਦੀਪ ਸਿੰਘ ਸਿਰ ਤੇ ਵੱਢਿਆ ਜਾ ਸਕਦਾ ਹੈ, ਪਰ ਸੱਚ ਹੈ ਕਿ ਦੁਨੀਆ ਵਿੱਚ ਐਵੇਂ ਦੇ ਕੋਈ ਤਲਵਾਰ, ਕੋਈ ਟਕਵਾ, ਕੋਈ ਹਥਿਆਰ ਬਣਿਆ ਹੀ ਨਹੀਂ ਜਿਹੜਾ ਤੁਹਾਡੀ ਸਿੱਖੀ ਨੂੰ ਕੱਟ ਸਕੇ। ਬੰਦ ਬੰਦ ਕੱਟੇ ਜਾ ਸਕਦੇ ਨੇ, ਪਰ ਮਣੀ ਸਿੰਘ ਤੁਹਾਡੇ ਅੰਦਰੋਂ ਸਿੱਖੀ ਨੂੰ ਕੱਟ ਕੇ ਬਾਹਰ ਕੱਢ ਨਹੀਂ ਸਕਦਾ। ਇਹ ਗੁਰੂ ਦੀ ਬਖਸ਼ੀ ਹੋਈ ਦਾਤ ਹੈ, ਕਿਉਂਕਿ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਦੇ ਨੇ ਨਾ ਜੀ। ਔਰ ਬਾਪਾ ਭਾਈ ਮਣੀ ਸਿੰਘ ਨੂੰ ਤੇ ਜਦੋਂ ਜਲਾਦ ਨੇ ਬੰਦ ਬੰਦ ਕੱਟਣ ਲੱਗਿਆ ਸੀ ਨਾ, ਤੇ ਬਾਰ-ਬਾਰ ਕਿਹਾ ਸੀ ਵੀ ਚਿੱਟਾ ਤੁਹਾਡਾ ਦਾੜਾ ਹੈ, ਵਡੇਰੀ ਉਮਰ ਹੈ, ਤੇ ਜਿਹੜੇ ਚਾਰ ਸਾਲ ਹੋਰ ਰਹਿੰਦੇ ਨੇ ਸੁੱਖ ਸੁੱਖ ਦੇ ਨਾਲ ਹੰਢਾਓ। ਵੀ ਤੁਸੀਂ ਇਹ ਕਹਿਣਾ ਹੀ ਹੈ ਨਾ ਮੈਂ ਗੁਰੂ ਦਾ ਸਿੱਖ ਨਹੀਂ, ਬੇਸ਼ੱਕ ਜੋ ਮਰਜ਼ੀ ਬਾਅਦ ਵਿੱਚ ਕਰੀ ਜਾਏ, ਇੱਕ ਜਾਨ ਤੇ ਬਚੇ। ਔਰ ਭਾਈ ਮਣੀ ਸਿੰਘ ਨੇ ਉੱਥੇ ਕਿਹਾ ਸੀ, ਭਾਵੇਂ ਬੋਲ ਦੇਖੋ ਇਤਿਹਾਸ ਦੇ ਨੇ, ਕਿ ਭਾਈ ਮਣੀ ਸਿੰਘ ਜੀ ਕਹਿੰਦੇ ਨੇ ਦੇਹੀ ਕਿਸ ਕੀ ਬਾਪਰੀ ਜੇ ਸਿੱਖੀ ਸਾਬਤ ਹੋਏ, ਕਿਉਂਕਿ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਦੇ ਨੇ ਨਾ ਜੀ। ਇਹ ਦੇਹੀ ਕਿਸ ਕੀ ਬਾਪਰੀ ਜੇ ਸਿੱਖੀ ਸਾਬਤ ਹੋਏ, ਤੇ ਨਾਲੇ ਕਹਿ ਦਿੱਤਾ ਦੇਹੀ ਤੋਂ ਆਵਣ ਜਾਣ ਹੈ, ਸਿੱਖੀ ਮਿਲਿਆ ਕਬ ਕੋਈ, ਸਿੱਖੀ ਕਿਤੇ ਦੁਬਾਰੇ ਦੁਬਾਰੇ ਥੋੜੀ ਮਿਲਣੀ ਹੈ। ਸਤਿਗੁਰੂ ਜੀ ਨੇ ਅੱਜ ਕਿਰਪਾ ਕੀਤੀ, ਜਿਹਦੇ ਅੰਦਰ ਭਾਗ ਜਾਗ ਪਏ, ਉਹ ਜੁੜਿਆ ਹੋਇਆ ਇੱਕ ਗੁਰਸਿੱਖ ਦੇ ਕੋਲ ਜਾ ਕੇ ਬੇਨਤੀ ਕਰਦਾ ਹੈ, ਔਰ ਸਿੱਖ ਹੋਵੇ ਹੋਵੇ ਜੁੜਿਆ ਹੋਇਆ ਜੀ। ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ। ਔਰ ਜਿਹੜੇ ਗੁਰਸਿੱਖਾਂ ਨੂੰ ਪਰਮੇਸ਼ਰ ਦੀ ਲਗਨ ਲੱਗੀ, ਉਹਨਾਂ ਨੂੰ ਵੇਖ ਕੇ ਜੇ ਕਿਸੇ ਦੂਸਰੇ ਨੂੰ ਲਗਨ ਲੱਗ ਜੇ, ਅੰਦਰ ਪਿਆਸ ਪੈਦਾ ਹੋ ਜੇ, ਮੈਂ ਵੀ ਮਿਲਣਾ ਹੈ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਤੇ ਪਾਵਨ ਬਚਨ ਫਿਰ ਇਹ ਵੀ ਕਹਿੰਦੇ ਨੇ, ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਅੰਦਰੋਂ ਦਰਸ਼ਨ ਹੋ ਜਾਣੇ, ਇਹ ਤੇ ਵੱਡੀ ਗੱਲ ਹੈ ਨਾ। ਪਰ ਸਤਿਗੁਰੂ ਜੀ ਕਹਿੰਦੇ ਨੇ ਇਹ ਬੜੀ ਵੱਡੀ ਗੱਲ ਹੈ, ਦਰਸ਼ਨਾਂ ਦੇ ਅੰਦਰ ਪਿਆਸ ਹੀ ਪੈਦਾ ਹੋ ਜੇ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਉੱਥੇ ਸਤਿਗੁਰੂ ਜੀ ਕਹਿੰਦੇ ਨੇ ਨਾਨਕ ਤਾ ਕੇ ਬਲ ਬਲ ਜੈਸਾ, ਮੈਂ ਉਹਨਾਂ ਤੋਂ ਬਲਿਹਾਰ ਜਾਵਾਂ। ਔਰ ਦੇਖੋ ਜਿਨ੍ਹਾਂ ਦੇ ਅੰਦਰ ਦਰਸ਼ਨਾਂ ਦੀ ਪਿਆਸ ਹੈ, ਜਿਹੜੇ ਮਿਲਣਾ ਚਾਹੁੰਦੇ ਨੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਜਗਤ ਨੂੰ ਤਾਰਦੇ ਹੋਏ ਸਮੁੰਦਰ ਦੇ ਕੰਢੇ ਕੰਢੇ ਤੁਰੇ ਜਾਂਦੇ ਨੇ, ਭਾਈ ਮਰਦਾਨਾ ਭਾਈ ਬਾਲਾ ਜੀ ਨਾਲ ਨੇ, ਤੇ ਸਤਿਗੁਰੂ ਕਹਿੰਦੇ ਨੇ ਭਾਈ ਸਮੁੰਦਰ ਦੇ ਵਿੱਚ ਇੱਕ ਟਾਪੂ ਹੈ, ਔਰ ਇਤਿਹਾਸ ਦੇ ਵਿੱਚ ਟਾਪੂ ਦਾ ਨਾਮ ਵੀ ਆਇਆ ਬਸੀਰਪੁਰ।
ਬਸੀਹਰਪੁਰ ਜਾਣਾ ਹੈ। ਸਤਿਗੁਰੂ ਕਹਿੰਦੇ ਨੇ ਆਜੋ ਪਿੱਛੇ ਪਿੱਛੇ ਜੀ। ਜਾਣਾ ਕਿਵੇਂ ਜੀ? ਸਮੁੰਦਰ ਦੇ ਉੱਤੋਂ ਦੀ ਚੱਲ ਕੇ। ਔਰ ਜਦੋਂ ਭਾਈ ਮਰਦਾਨਾ ਜੀ ਇੱਕਦਮ ਖਲੋ ਗਏ, ਸਮੁੰਦਰ ਤੇ ਨਾ ਕੋਈ ਬੇੜੀ, ਨਾ ਕੋਈ ਫੱਟਾ, ਨਾ ਕੋਈ ਜਹਾਜ਼, ਜਾਣਾ ਕਿਵੇਂ ਹੈ? ਤੇ ਸਤਿਗੁਰੂ ਜੀ ਨੇ ਉੱਥੇ ਕਿਰਪਾ ਕੀਤੀ, ਤੁਸੀਂ ਗੁਰੂ ਗੁਰੂ ਕਹਿੰਦੇ ਹੋਏ ਪਿੱਛੇ ਪਿੱਛੇ ਆ ਜਾਓ। ਔਰ ਦੇਖੋ, ਭਾਵੇਂ ਇੱਥੇ ਤਰਕ ਕਰਨ ਵਾਲੇ ਕਰਦੇ ਨੇ ਕਿ ਬਿਨਾਂ ਬੇੜੀ ਤੋਂ ਸਮੁੰਦਰ ਤੇ ਕਿਵੇਂ ਚੱਲ ਗਏ, ਜਿਹੜੇ ਸਤਿਗੁਰੂ ਜੀ ਆਪ ਤਾਰਨ ਵਾਸਤੇ ਆਏ ਨੇ ਉਹ ਕੁਝ ਵੀ ਕਰ ਸਕਦੇ ਨੇ। ਔਰ ਇਹ ਇਤਿਹਾਸ ਉੱਥੇ ਕਹਿੰਦਾ ਗਵਾਹ ਹੈ ਜੀ ਕਿ ਗੁਰੂ ਸਾਹਿਬ ਜੀ ਸਮੁੰਦਰ ਦੇ ਪਾਣੀ ਤੋਂ ਉੱਤੋਂ ਚੱਲ ਕੇ ਗਏ, ਕਿਉਂਕਿ ਬੇੜੀਆਂ ਕਿਸ਼ਤੀਆਂ ਦਾ ਬਹੁਤਾ ਉਦੋਂ ਇੰਤਜ਼ਾਮ ਹੀ ਨਹੀਂ ਸੀ। ਐਵੇਂ ਤੇ ਕੋਈ ਥਾਂ ਕਿਹੜੀ ਜਿੱਥੇ ਗੁਰੂ ਸਾਹਿਬ ਜੀ ਨਹੀਂ ਗਏ। ਬਸੀਰਪੁਰ ਇੱਕ ਟਾਪੂ ਹੈ, ਗੁਰੂ ਸਾਹਿਬ ਜੀ ਉੱਥੇ ਪਹੁੰਚਦੇ ਨੇ ਔਰ ਮਰਦਾਨਾ ਜੀ ਨਾਲ ਨੇ। ਮਰਦਾਨਾ ਜੀ ਉੱਥੇ ਜਾ ਕੇ ਕਹਿੰਦੇ, ਸਤਿਗੁਰੂ ਜੀ ਹੁਣ ਤੇ ਭੁੱਖ ਬੜੀ ਲੱਗ ਗਈ, ਜਿਉਂ ਚੱਲੇ ਸਮੁੰਦਰ ਦੇ ਵਿੱਚ ਹੀ ਤੁਰਦੇ ਆਏ ਆ। ਸਤਿਗੁਰੂ ਕਹਿੰਦੇ, ਭਾਈ ਭੁੱਖ ਲੱਗੀ ਤੇ ਅੱਗੇ ਤੇ ਨਗਰ ਹੈ ਨਾ, ਟਾਪੂ ਹੈ, ਇੱਥੇ ਜਾ ਅੰਦਰ ਕਿਸੇ ਦਾ ਘਰ ਹੈ ਜਿਹਦਾ ਨਾਂ ਹੈ ਭਾਈ ਝੰਡਾ। ਭਾਈ ਝੰਡਾ ਪੁੱਛ ਕੇ ਉਹਦੇ ਘਰ ਜਾਈਂ ਔਰ ਜੇ ਹੋ ਸਕੇ ਤਾਂ ਉਹਨੂੰ ਬੁਲਾ ਕੇ ਲਿਆਈ। ਹੁਣ ਭਾਈ ਮਰਦਾਨਾ ਜੀ ਗਏ ਨੇ। ਦੇਖੋ, ਜਦੋਂ ਅੰਦਰ ਦਰਸ਼ਨਾਂ ਦੀ ਪਿਆਸ ਹੋਵੇ, ਪੁੱਛਿਆ ਕਿਸੇ ਭਲੇ ਬੰਦੇ ਨੂੰ, ਔਰ ਜਿਹਨੂੰ ਪੁੱਛਿਆ ਉਹਦਾ ਨਾਮ ਵੀ ਇੰਦਰ ਸੈਨ ਹੈ ਜੀ। ਇੰਦਰ ਸੈਨ ਨੂੰ ਜਾ ਕੇ ਪੁੱਛਦਾ ਕਿ ਇੱਥੇ ਕੋਈ ਝੰਡੇ ਨਾਂ ਦਾ ਭਾਈ ਰਹਿੰਦਾ ਕੋਈ? ਉਹਨੇ ਪੁੱਛਿਆ, ਉਹ ਤੇ ਮੇਰਾ ਮਿੱਤਰ ਹੀ ਹੈ, ਤੈਨੂੰ ਕੰਮ ਕੀ ਦੱਸ। ਹੁਣ ਭਾਈ ਮਰਦਾਨਾ ਕਹਿੰਦਾ, ਕੰਮ ਤੇ ਉਸੇ ਨੂੰ ਦੱਸਾਂਗਾ ਭਾਈ, ਵੀ ਜਿਹੜਾ ਕੰਮ ਹੈ ਉਹਦੇ ਨਾਲ ਹੀ ਨਾ, ਕੰਮ ਤੇ ਉਹਨੂੰ ਦੱਸਾਂਗੇ, ਤੈਨੂੰ ਘਰ ਪਤਾ ਤੇ ਦੱਸ। ਇੰਦਰ ਸੈਨ ਕਹਿੰਦੇ ਨਾਲ ਲੈ ਕੇ ਚਲਾ ਗਿਆ, ਕਿਉਂਕਿ ਮਿੱਤਰ ਸੀ। ਅਸਲ ਵਿੱਚ ਇਹ ਜਿਹੜਾ ਇੰਦਰ ਸੈਨ ਉੱਥੋਂ ਦੇ ਰਾਜੇ ਦਾ ਭਾਣਜਾ ਸੀ, ਪਰ ਇਹਨੂੰ ਰਾਜੇ ਦਾ ਭਣੇਵਾਂ ਭਾਣਜਾ ਹੋਣ ਦਾ ਬਿਲਕੁਲ ਮਾਣ ਨਹੀਂ, ਅਮੀਰੀ ਦਾ ਬਿਲਕੁਲ ਮਾਣ ਨਹੀਂ, ਕਿਉਂਕਿ ਜਿਹੜਾ ਝੰਡਾ ਓਨਾ ਹੀ ਜ਼ਿਆਦਾ ਗਰੀਬ ਹੈ ਜਿੰਨਾ ਅਮੀਰ ਭਾਈ ਇੰਦਰ ਸੈਨ ਹੈ। ਪਰ ਇਹਨਾਂ ਦੀ ਮਿੱਤਰਤਾ ਬੜੀ, ਕਿਉਂਕਿ ਦੋਹਾਂ ਦੇ ਅੰਦਰ ਚਾਹਤ ਹੈ ਰੱਬ ਤੇ ਪਰਮੇਸ਼ਰ ਦੇ ਦਰਸ਼ਨ ਹੋਣ। ਇੰਦਰ ਸੈਨ ਨੇ ਆਵਾਜ਼ ਮਾਰੀ ਕਿ ਝੰਡਿਆ ਦੇਖ, ਤੈਨੂੰ ਬਾਹਰ ਕੋਈ ਮਿਲਣ ਵਾਸਤੇ ਆਇਆ ਤੇ ਕੰਮ ਪਤਾ ਨਹੀਂ ਕੋਈ ਇਹਨੂੰ ਕੀ, ਮੈਂ ਤਾਂ ਪੁੱਛਿਆ ਸੀ, ਮੇਰਾ ਮਿੱਤਰ ਦੱਸ, ਪਰ ਤੈਨੂੰ ਦੱਸਣਾ ਚਾਹੁੰਦਾ। ਹੁਣ ਭਾਈ ਝੰਡਾ ਬਾਹਰ ਆਏ। ਮਰਦਾਨਾ ਜੀ ਉੱਥੇ ਕਹਿੰਦੇ ਨੇ ਕਿ ਭੁੱਖ ਲੱਗੀ, ਪ੍ਰਸ਼ਾਦਾ ਛਕਣਾ ਤੇ ਨਾਲੇ ਮੇਰੇ ਗੁਰੂ ਨੇ ਤੁਹਾਨੂੰ ਬੁਲਾਇਆ। ਹੁਣ ਝੰਡੇ ਨੇ ਘਰ ਵਾਲੀ ਨੂੰ ਆਵਾਜ਼ ਮਾਰ ਕੇ ਕਹਿ ਦਿੱਤਾ, ਕਹਿੰਦਾ ਪਹਿਲਾਂ ਤਾਂ ਪ੍ਰਸ਼ਾਦਾ ਤਿਆਰ ਕਰੋ, ਕਿਉਂਕਿ ਪ੍ਰਸ਼ਾਦਾ ਚਲੋ ਕੋਈ ਵੀ ਆਇਆ। ਫਿਰ ਨਾਲੇ ਬੇਨਤੀ ਕੀਤੀ ਵੀ ਤੁਹਾਡਾ ਗੁਰੂ ਕੌਣ ਹੈ? ਔਰ ਭਾਈ ਮਰਦਾਨਾ ਕਹਿੰਦਾ ਕਿ ਸਾਡਾ ਗੁਰੂ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ। ਔਰ ਝੰਡੇ ਨੇ ਹੱਥ ਜੋੜ ਕੇ ਕਹਿ ਦਿੱਤਾ ਕਿ ਮੈਂ ਤੇ ਤੁਹਾਡੇ ਗੁਰੂ ਨੂੰ ਜਾਣਦਾ ਕੋਈ ਨਹੀਂ।
ਵੀ ਗੁਰੂ ਮੇਰਾ ਨਾਂ ਤੇ ਮੇਰਾ ਪਤਾ ਕਿਵੇਂ ਜਾਣਦੇ ਨੇ? ਇੱਥੇ ਕੋਈ ਝੰਡਾ ਰਹਿੰਦਾ, ਮੈਂ ਤੇ ਜਾਣਦਾ ਹੀ ਨਹੀਂ। ਹਾਂ, ਭਾਈ ਮਰਦਾਨਾ ਜੀ ਕਹਿੰਦੇ, ਤੂੰ ਨਹੀਂ ਜਾਣਦਾ, ਪਰ ਗੁਰੂ ਸਾਹਿਬ ਜੀ ਤੇਰੇ ਬਾਰੇ ਸਾਰਾ ਕੁਝ ਜਾਣਦੇ ਨੇ। ਤੇ ਨਾਲ ਇਹ ਕਹਿ ਦਿੱਤਾ, ਕੱਲਾ ਤੇਰੇ ਬਾਰੇ ਨਹੀਂ, ਤਿੰਨਾਂ ਲੋਕਾਂ ਦੇ ਵਿੱਚ ਹਰ ਇੱਕ ਜੀਵ ਦੇ ਅੰਦਰ ਦੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਹਰ ਕਿਸੇ ਦੇ ਅੰਦਰ ਦੀ ਗੱਲ ਵੀ ਜਾਣਦੇ ਨੇ, ਉਹ ਸਭ ਕੁਝ ਸਾਰਿਆਂ ਦੇ ਬਾਰੇ ਜਾਣਦੇ ਨੇ। ਹੁਣ ਇਹ ਸੁਣ ਕੇ ਅੰਦਰ ਦੀ ਚਾਹਤ ਇੱਕ ਹੋਰ ਜ਼ਿਆਦਾ ਜਾਗ ਪਈ ਜੀ ਕਿ ਜੇ ਐਵੇਂ ਦੇ ਮਹਾਂਪੁਰਸ਼ ਨੇ, ਫਿਰ ਜਾ ਕੇ ਮਿਲਣਾ ਤੇ ਚਾਹੀਦਾ ਨਾ। ਇੱਧਰੋਂ ਪ੍ਰਸ਼ਾਦਾ ਤਿਆਰ ਕਰਾ ਲਿਆ ਜੀ ਕਿ ਕਿਸੇ ਸੰਤ ਮਹਾਂਪੁਰਸ਼ਾਂ ਨੂੰ ਛਕਾਉਣਾ। ਪ੍ਰਸ਼ਾਦਾ ਨਾਲ ਲਿਆ, ਭਾਈ ਮਰਦਾਨੇ ਨੂੰ ਨਾਲ ਲਿਆ, ਗੁਰੂ ਸਾਹਿਬ ਦੇ ਕੋਲ ਆ ਗਏ। ਆ ਕੇ ਨਮਸਕਾਰ ਕੀਤੀ, ਮੱਥਾ ਟੇਕਿਆ ਤੇ ਕਹਿੰਦੇ ਨੇ, ਪਹਿਲੋਂ ਤਾਂ ਪ੍ਰਸ਼ਾਦਾ ਛਕੋ। ਔਰ ਸਤਿਗੁਰੂ ਜੀ ਕਹਿੰਦੇ ਨੇ, ਭਾਈ ਝੰਡਿਆ, ਪ੍ਰਸ਼ਾਦਾ ਅਸੀਂ ਨਹੀਂ ਛਕਣਾ। ਆਪਣੇ ਮਿੱਤਰ ਨੂੰ ਨਾਂ ਬੋਲ ਕੇ ਦੱਸਿਆ, ਇੰਦਰ ਸੈਨ ਨੂੰ ਪਹਿਲੋਂ ਬੁਲਾ ਕੇ ਲਿਆ, ਇੰਦਰ ਸੈਨ ਆਏਗਾ ਤੇ ਪ੍ਰਸ਼ਾਦਾ ਛਕਣਾ ਤਾਂ ਹੈ। ਔਰ ਭਾਈ ਕਹਿੰਦੇ ਝੰਡਾ ਫਿਰ ਗਿਆ, ਇੰਦਰ ਸੈਨ ਨੂੰ ਜਾ ਕੇ ਬੁਲਾਇਆ। ਔਰ ਇੰਦਰ ਸੈਨ ਵੀ ਹੈਰਾਨ ਕਿ ਮੈਨੂੰ ਕਿਵੇਂ ਜਾਣਦੇ ਨੇ, ਤੇ ਇੰਨਾ ਪਿਆਰ ਕਿ ਮੈਂ ਜਾਵਾਂਗਾ ਤੇ ਪ੍ਰਸ਼ਾਦਾ ਉਸ ਤੋਂ ਬਾਅਦ ਹੀ ਛਕਣ, ਨਾਲੇ ਭੁੱਖ ਲੱਗੀ ਹੋਈ ਹੈ। ਕਿ ਇੰਦਰ ਸੈਨ ਦੇ ਅੰਦਰ ਵੀ ਇੱਕਦਮ ਆਇਆ ਕਿ ਕੋਈ ਪੁੱਜੇ ਹੋਈ ਲੱਗਦੇ ਨੇ। ਇੰਦਰ ਸੈਨ ਵੀ ਉੱਥੇ ਬਿਲਕੁਲ ਤਿੰਨ ਪੰਜ ਨਹੀਂ ਕੀਤੀ, ਨਾਲ ਚੱਲ ਪਿਆ ਜੀ। ਸਤਿਗੁਰੂ ਦੇ ਚਰਨਾਂ 'ਚ ਆਏ ਭਾਈ ਝੰਡੇ ਨੇ ਫਿਰ ਹੱਥ ਜੋੜੀ, ਸਤਿਗੁਰੂ ਜੀ, ਹੁਣ ਪ੍ਰਸ਼ਾਦਾ ਛਕ ਲਓ। ਤੇ ਸਤਿਗੁਰੂ ਕਹਿੰਦੇ, ਭਾਈ, ਜਿਹੜਾ ਪਹਿਲੋਂ ਕੰਮ ਕਰਨ ਆਏ ਉਹ ਤੇ ਕਰ ਲਈਏ ਨਾ, ਪ੍ਰਸ਼ਾਦਾ ਤੇ ਛਕ ਹੀ ਲੈਣਾ, ਆਪਾਂ ਸਾਰੇ ਛਕਾਂਗੇ। ਹੁਣ ਇਹਨਾਂ ਦੇ ਅੰਦਰ ਦਰਸ਼ਨਾਂ ਦੇ ਪਿਆਸ ਹੈ। ਕਹਿੰਦੇ, ਸਤਿਗੁਰੂ ਜੀ, ਫਿਰ ਸਾਡੇ ਤੇ ਕਿਰਪਾ ਕਰੋ ਕਿ ਸਾਨੂੰ ਤਾਂ ਪਤਾ ਨਹੀਂ ਕਿੰਨੇ ਕੁ ਜਨਮ ਹੋ ਗਏ ਹੋਣਗੇ, ਜਨਮਾਂ ਦੇ ਬਾਰੇ ਵੀ ਪਤਾ ਲੱਗ ਗਿਆ, ਪਰ ਸਤਿਗੁਰੂ ਜੀ, ਸੱਚ ਹੈ ਕਿ ਸਾਨੂੰ ਆਪਣੇ ਬਾਰੇ ਨਹੀਂ ਪਤਾ ਲੱਗਿਆ ਕਿ ਅਸੀਂ ਹੈ ਕੌਣ। ਕਿਰਪਾ ਕਰਕੇ ਅੰਦਰ ਦੇ ਸੋਝੀ ਦੇ ਦਿਓ, ਜਿਹਨੂੰ ਬ੍ਰਹਮ ਗਿਆਨ ਕਿਹਾ ਜਾਂਦਾ, ਇਹ ਬ੍ਰਹਮ ਦਾ ਗਿਆਨ ਬਖਸ਼ ਦਿਓ। ਔਰ ਸਤਿਗੁਰੂ ਜੀ ਕਹਿੰਦੇ ਨੇ ਭਾਈ ਝੰਡੇ ਨੂੰ ਤੇ ਨਾਲ ਉਹਦੇ ਦੋਸਤ ਨੂੰ ਇੰਦਰ ਸੈਨ ਨੂੰ ਕਹਿੰਦੇ ਨੇ, ਫਿਰ ਇਹ ਜੇ ਤੁਹਾਨੂੰ ਸੱਚਮੁੱਚ ਚਾਹੀਦਾ ਨਾ, ਗਿਆਨ ਚਾਹੀਦਾ, ਬ੍ਰਹਮ ਗਿਆਨ ਚਾਹੀਦਾ, ਤੇ ਫਿਰ ਤੁਹਾਡੇ ਕੋਲ ਜੋ ਕੁਝ ਹੈ ਆਪਣਾ ਸਾਰਾ ਸਾਨੂੰ ਅਰਪਣ ਕਰ ਦਿਓ। ਉਸੇ ਵੇਲੇ ਭਾਈ ਝੰਡਾ ਤੇ ਭਾਈ ਇੰਦਰ ਸੈਨ ਉੱਠ ਕੇ ਖਲੋ ਗਏ, ਸਤਿਗੁਰ ਦੇ ਚਰਨਾਂ ਵਿੱਚ ਆਏ, ਚਰਨ ਫੜੇ ਤੇ ਕਹਿ ਦਿੱਤਾ, ਸਤਿਗੁਰੂ ਜੀ, ਸਾਡਾ ਘਰ ਬਾਰ, ਜ਼ਮੀਨ ਜਾਇਦਾਦ ਜੋ ਕੁਝ ਹੈ ਤੁਹਾਡੀ ਹੈ। ਔਰ ਭਾਈ ਝੰਡਾ ਕਹਿੰਦਾ, ਮੇਰੇ ਕੋਲ ਤੇ ਹੈ ਹੀ ਕੁਛ ਨਹੀਂ, ਟੁੱਟਾ ਜਿਹਾ ਜਿਵੇਂ ਦਾ ਘਰ ਉਹ ਵੀ ਤੁਹਾਡਾ, ਸਾਰਾ ਕੁਝ ਤੁਹਾਨੂੰ ਦਿੱਤਾ। ਸਤਿਗੁਰੂ ਜੀ ਇੱਕ ਮਿੰਟ ਲਈ ਚੁੱਪ ਹੋਏ, ਫਿਰ ਕਹਿੰਦੇ ਨੇ, ਭਾਈ, ਤੁਹਾਡੇ ਕੋਲ ਇੱਕ ਚੀਜ਼ ਹੋਰ ਵੀ ਹੈ।
ਤੁਸੀਂ ਸਾਰਾ ਕੁਝ ਕਹਿੰਦੇ ਦਿੱਤਾ, ਪਰ ਉਹ ਇੱਕ ਚੀਜ਼ ਹਜੇ ਵੀ ਹੈ। ਉਸੇ ਵੇਲੇ ਧਿਆਨ ਆਇਆ, ਫਿਰ ਦੂਜੀ ਚੀਜ਼ ਤੇ ਇਹ ਸਰੀਰ ਹੀ ਹੈ ਨਾ। ਹੱਥ ਜੋੜੇ, ਅੱਜ ਤੋਂ ਸਰੀਰ ਵੀ ਤੁਹਾਡਾ, ਸਰੀਰ ਤੋਂ ਤੁਸੀਂ ਜੋ ਕੰਮ ਕਹੋ, ਜੋ ਹੁਕਮ ਲਾਓ, ਉਹ ਸਰੀਰ ਉਹੀ ਕਰੇਗਾ ਜੀ। ਚਲੋ ਸਤਿਗੁਰੂ ਜੀ ਕਹਿੰਦੇ ਸਰੀਰ ਵੀ ਠੀਕ ਹੈ, ਪਰ ਹੱਲੇ ਵੀ ਤੁਹਾਡੇ ਕੋਲ ਇੱਕ ਚੀਜ਼ ਫਿਰ ਵੀ ਹੈ। ਹੁਣ ਸਤਿਗੁਰੂ ਜੀ ਹੋਰ ਸਾਡੇ ਕੋਲ ਕੀ ਹੈ? ਤੇ ਇੱਕ ਗੱਲ ਸਤਿਗੁਰੂ ਜੀ ਨੇ ਕਹੀ, ਸਾਡੇ ਕੋਲ ਹੋਰ ਕੀ ਹੈ ਜੀ? ਤੇ ਆਪੇ ਮਾੜਾ ਮਨ ਦੇ ਵਿੱਚ ਆ ਗਿਆ ਕਿ ਹੋਰ ਤੇ ਫਿਰ ਮਨ ਹੀ ਹੈ ਨਾ। ਇਹ ਬੜਿਆਂ ਤੋਂ ਸੁਣਿਆ ਹੋਵੇਗਾ, ਤਨ ਮਨ ਧਨ ਸਭ ਸੌਂਪ ਗੁਰੂ ਕੋ, ਕਿ ਸਤਿਗੁਰੂ ਜੀ ਸਾਡੇ ਕੋਲ ਤੇ ਮਨ ਹੈ, ਬਾਕੀ ਮਨ ਵੀ ਤੁਹਾਨੂੰ ਦੇ ਦਈਏ, ਮਨ ਵੀ ਤੁਹਾਡਾ ਹੋ ਗਿਆ। ਔਰ ਸਤਿਗੁਰੂ ਜੀ ਨੇ ਫਿਰ ਇੱਕ ਮਿੰਟ ਚੁੱਪ ਰਹੇ ਤੇ ਕਹਿੰਦੇ ਭਾਈ ਹੁਣ ਦੱਸੋ ਕਿ ਜੇ ਕੋਈ ਮਨ ਦੇ ਵਿੱਚ ਸ਼ੰਕਾ ਹੈ ਤੇ ਆਪਣਾ ਸਵਾਲ ਕਰੋ, ਸ਼ੰਕਾ ਕੱਢ ਲਓ। ਔਰ ਭਾਈ ਝੰਡੇ ਨੇ ਉਸ ਵੇਲੇ ਹੱਥ ਜੋੜਤੇ ਜੀ, ਮਨ ਦੇ ਜਿਹੜੀ ਸ਼ੰਕਾ ਸੀ ਅੰਦਰ ਸ਼ੰਕਾ, ਉਸ ਵੇਲੇ ਸਵਾਲ ਕਰ ਲਿਆ। ਤੇ ਸਤਿਗੁਰੂ ਕਹਿੰਦੇ ਨੇ ਭਾਈ ਕਮਾਲ ਹੈ, ਨਾਲੇ ਮਨ ਸਾਨੂੰ ਦੇ ਦਿੱਤਾ ਤੇ ਨਾਲੇ ਮਨ ਦੇ ਵਿੱਚ ਫਿਰ ਫੁਰਨਾ ਹੋਰ ਕਿਵੇਂ ਉੱਠ ਗਿਆ? ਵੀ ਮਨ ਸਾਨੂੰ ਦੇ ਕੇ ਇਹ ਫੁਰਨਾ ਜਿਹੜਾ ਉੱਠਿਆ ਮਨ ਤੋਂ ਉੱਠਿਆ ਨਾ। ਔਰ ਸਾਡੀ ਹਾਲਤ ਸਭ ਦੀ ਕਿਤੇ ਨਾ ਕਿਤੇ ਐਵੇਂ ਦੀ ਹੁੰਦੀ ਕਿ ਅਸੀਂ ਕਹਿੰਦੇ ਹਾਂ ਕਿ ਅਸੀਂ ਸਾਰਾ ਕੁਝ ਤੁਹਾਨੂੰ ਸੌਂਪ ਦਿੱਤਾ ਹੈ, ਪਰ ਮਨ ਤੇ ਕਬਜ਼ਾ ਆਪਣੇ ਹੁੰਦਾ ਹੈ। ਸਤਿਗੁਰੂ ਜੀ ਨੇ ਮਨ ਵੀ ਸਾਡਾ ਹੈ ਤੇ ਮਨ ਦੇ ਵਿੱਚੋਂ ਸਵਾਲ ਕਿਵੇਂ ਉੱਠ ਗਿਆ ਜੀ? ਉੱਥੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਖੈਰ ਉਹਨਾਂ ਨੇ ਨੇਤਰ ਬੰਦ ਕੀਤੇ, ਸਮਝ ਲੱਗ ਗਈ ਕਿ ਸਤਿਗੁਰੂ ਜੀ ਮਨ ਵੀ ਤੁਹਾਡਾ। ਹੁਣ ਸਵਾਲ ਸਤਿਗੁਰੂ ਜੀ ਕਹਿੰਦੇ ਹੋਰ ਪੁੱਛੋ। ਹੁਣ ਮਨ ਦੇ ਵਿੱਚੋਂ ਫੁਰਨਾ ਨਹੀਂ ਉੱਠਿਆ, ਪਰ ਇੱਕ ਜਿਹੜਾ ਦਿਮਾਗ ਹੁੰਦਾ ਜਿਹਨੂੰ ਮੱਤ ਕਹਿੰਦੇ ਨੇ ਜੀ, ਮੱਤ ਹਜੇ ਵੀ ਆਪਣੀ ਹੈ। ਮੱਤ ਦੇ ਵਿੱਚੋਂ ਉਪਜਿਆ ਸਵਾਲ ਫਿਰ ਪੁੱਛ ਲਿਆ ਸਤਿਗੁਰੂ ਜੀ ਬ੍ਰਹਮ ਦਾ ਗਿਆਨ। ਤੇ ਸਤਿਗੁਰੂ ਜੀ ਕਹਿੰਦੇ ਜਦੋਂ ਮਨ ਦੇ ਦਈਏ ਨਾ, ਮਨ ਦੇ ਨਾਲ ਮੱਤ ਬੁੱਧ ਇਹ ਸਾਰੀ ਕੁਛ ਸਾਰਾ ਕੁਛ ਆ ਜਾਂਦਾ ਤੇ ਸਾਰਾ ਕੁਛ ਸਾਨੂੰ ਦਿੱਤਾ ਹੈ। ਬਸ ਗੁਰੂ ਸਾਹਿਬ ਦੇ ਇੰਨੇ ਬਚਨ ਕਹਿਣ ਦੇ ਦੇਰ ਸੀ, ਕਹਿੰਦੇ ਉਹਨਾਂ ਦੀ ਸਮਾਧੀ ਲੱਗ ਗਈ ਜੀ, ਅੱਖਾਂ ਬੰਦ ਹੋ ਗਈਆਂ। ਅੰਦਰ ਮਿਲਣ ਦੇ ਜਿਹੜੀ ਜਗਿਆਸਾ ਸੀ ਬਸ ਉਹ ਇੰਨੀ ਜ਼ਿਆਦਾ ਵਧੀ, ਅੱਖਾਂ ਬੰਦ ਹੋ ਗਈਆਂ ਨੇ। ਔਰ ਇਹ ਦੇਖੋ ਸਤਿਗੁਰੂ ਜੀ ਨੇ ਪਾਵਨ ਬਚਨ ਬਾਣੀ ਦੇ ਵਿੱਚ ਕਹੇ ਨੇ, ਜਦੋਂ ਇੱਕ ਜੁੜਿਆ ਹੋਇਆ ਗੁਰਸਿੱਖ ਕਹਿੰਦਾ ਹੈ ਨਾ ਕਿ ਮੈਂ ਤੇਰੇ ਕੋਲ ਬੜੀ ਦੂਰੋਂ ਆਇਆ, ਜੋ ਦਿਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗਾ ਪਾਏ ਜੀਉ, ਆਖਾਂ ਬਿਰਥਾ ਜੀ ਕੀ ਮੈਂ ਸੱਜਣ ਦੇ ਮਿਲਾਏ ਜੀਉ। ਤੇ ਫਿਰ ਅੱਗੋਂ ਬੇਨਤੀ ਕਰਕੇ ਕਹਿੰਦਾ ਸੋਏ ਦਸ ਉਪਦੇਸੜਾ ਮੇਰਾ ਮਨ ਅਣਤ ਨਾ ਕਾਹੂ ਜਾਏ ਜੀਉ। ਸਤਿਗੁਰੂ ਜੀ ਮਨ ਤੇ ਤੁਹਾਨੂੰ ਦੇ ਦਿੱਤਾ, ਬਸ ਉਪਦੇਸ਼ ਦੱਸੋ, ਮਨ ਹੋਰ ਕਿਸੇ ਪਾਸੇ ਹੁਣ ਜਾਵੇ ਨਾ। ਉੱਥੇ।